ਸਲਾਮ ਜੀ ਸਾਰੀ ਸੰਗਤ ਨੂੰ, ਫਕੀਰਾਂ ਦੇ ਡੇਰੇ ਤੇ ਤੁਹਾਡਾ ਸਵਾਗਤ ਜੇ। ਸੰਗਤ ਜੀ, ਅੱਜ ਫੇਰ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਾਂਗੇ। ਸੰਗਤ ਜੀ, ਅੱਜ ਅਸੀਂ ਪੰਜਾਂ ਪੀਰਾਂ ਦੀ ਗੱਲ ਕਰਾਂਗੇ ਕਿ ਪੰਜ ਪੀਰ ਕੌਣ ਸਨ, ਇਹ ਕਦੋਂ ਕਦੋਂ ਹੋਏ ਅਤੇ ਇਹਨਾਂ ਦੇ ਕੀ ਨਾਮ ਸਨ। ਸੰਗਤ ਜੀ, ਅਕਸਰ ਅਸੀਂ ਪੰਜ ਪੀਰਾਂ ਦੀ ਫੋਟੋਆਂ ਦੇਖਦੇ ਹਾਂ, ਪਰ ਸਾਨੂੰ ਇਹਨਾਂ ਬਾਰੇ ਜ਼ਿਆਦਾ ਜਾਣਕਾਰੀ ਨਹੀਂ ਮਿਲਦੀ। ਜੇਕਰ ਅਸੀਂ ਇਹਨਾਂ ਨੂੰ ਮੰਨਣਾ ਹੈ ਅਤੇ ਇਹਨਾਂ ਦੀ ਇਬਾਦਤ ਕਰਨੀ ਹੈ, ਤਾਂ ਸਾਨੂੰ ਇਹਨਾਂ ਬਾਰੇ ਚੰਗੀ ਤਰ੍ਹਾਂ ਪਤਾ ਹੋਣਾ ਚਾਹੀਦਾ ਹੈ। ਸੰਗਤ ਜੀ, ਅੱਗੇ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਇਸ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਿਉਂਕਿ ਅਸੀਂ ਪੀਰਾਂ ਫਕੀਰਾਂ ਦੇ ਨਾਲ ਜੁੜੀਆਂ ਹੋਈਆਂ ਗੱਲਾਂ ਤੁਹਾਡੇ ਸਾਰਿਆਂ ਨਾਲ ਸਾਂਝੀਆਂ ਕਰਦੇ ਰਹਿੰਦੇ ਹਾਂ। ਸੰਗਤ ਜੀ, ਪੰਜਾਂ ਪੀਰਾਂ ਦਾ ਬਹੁਤ ਉੱਚਾ ਮਕਾਮ ਹੈ। ਅੱਲਾ ਦੇ ਵਲੀ ਪੰਜ ਪੀਰ, ਜਿਨ੍ਹਾਂ ਦੇ ਅੱਗੇ ਅਸੀਂ ਕੋਈ ਵੀ ਦੁਆ ਕਰੀਏ, ਉਹ ਉਸ ਨੂੰ ਜ਼ਰੂਰ ਪੂਰੀ ਕਰਦੇ ਨੇ। ਸੰਗਤ ਜੀ, ਅਸੀਂ ਜਿੱਥੇ ਵੀ ਪੰਜਾਂ ਪੀਰਾਂ ਨੂੰ ਯਾਦ ਕਰੀਏ, ਉਹ ਜ਼ਰੂਰ ਹਾਜ਼ਰ ਹੁੰਦੇ ਨੇ ਅਤੇ ਸਾਡੀ ਮੁਸ਼ਕਿਲਾਂ ਨੂੰ ਆਸਾਨ ਕਰਦੇ ਨੇ। ਸੰਗਤ ਜੀ, ਪੰਜਾਂ ਪੀਰਾਂ ਵਿੱਚੋਂ ਪਹਿਲੇ ਪੀਰ ਸੀ ਦਾਤਾ ਗੰਜ ਬਖਸ਼ ਜੀ। ਇਹਨਾਂ ਨੂੰ ਅਸੀਂ ਦਾਤਾ ਅਜਮੇਰੀ ਅਲੀ ਦੇ ਨਾਮ ਤੋਂ ਵੀ ਜਾਣਦੇ ਹਾਂ। ਇਹਨਾਂ ਦਾ ਜਨਮ 1009 ਈਸਵੀ ਵਿੱਚ ਹੋਇਆ ਸੀ ਅਤੇ ਇਹ 1077 ਵਿੱਚ ਦੁਨੀਆ ਤੋਂ ਪਰਦਾ ਕਰ ਗਏ ਸੀ। ਦਾਤਾ ਗੰਜ ਬਖਸ਼ ਜੀ ਦੀ ਮਜ਼ਾਰ ਲਾਹੌਰ, ਪਾਕਿਸਤਾਨ ਦੇ ਵਿੱਚ ਹੈ। ਸੰਗਤ ਜੀ, ਪੰਜਾਂ ਪੀਰਾਂ ਵਿੱਚੋਂ ਦੂਜੇ ਪੀਰ ਬਾਬਾ ਫਰੀਦ ਗੰਜ ਸ਼ਕਰ ਜੀ। ਇਹਨਾਂ ਨੂੰ ਪੰਜਾਬ ਦੀਆਂ ਸਾਰੀਆਂ ਸੰਗਤਾਂ ਜਾਣਦੀਆਂ ਨੇ। ਇਹਨਾਂ ਦਾ ਜਨਮ 1179 ਵਿੱਚ ਹੋਇਆ ਸੀ ਅਤੇ ਇਹ 1266 ਵਿੱਚ ਦੁਨੀਆ ਤੋਂ ਪਰਦਾ ਕਰ ਗਏ ਸੀ। ਸੰਗਤ ਜੀ, ਇਹਨਾਂ ਦੀ ਅਸਲ ਦਰਗਾਹ ਪਾਕ ਪਟਨ ਸ਼ਰੀਫ, ਪਾਕਿਸਤਾਨ ਦੇ ਵਿੱਚ ਹੈ। ਸੰਗਤ ਜੀ, ਪੰਜਾਂ ਪੀਰਾਂ ਵਿੱਚੋਂ ਤੀਸਰੇ ਪੀਰ ਹਜ਼ਰਤ ਬਹਾਉਦੀਨ ਔਲੀਆ ਰਹਿਮਤੁੱਲਾਹ ਅਲੈਹ ਮੁਲਤਾਨੀ ਜੀ, ਜੋ ਮੁਲਤਾਨ ਦੇ ਬਾਦਸ਼ਾਹ ਦੇ ਨਾਮ ਤੋਂ ਵੀ ਜਾਣੇ ਜਾਂਦੇ ਨੇ। ਸੰਗਤ ਜੀ, ਇਹਨਾਂ ਦਾ ਜਨਮ 1182 ਵਿੱਚ ਹੋਇਆ ਸੀ ਅਤੇ ਇਹ 1268 ਵਿੱਚ ਦੁਨੀਆ ਤੋਂ ਪਰਦਾ ਕਰ ਗਏ ਸੀ। ਸੰਗਤ ਜੀ, ਇਹਨਾਂ ਦੀ ਅਸਲ ਦਰਗਾਹ ਸ਼ਰੀਫ ਮੁਲਤਾਨ ਵਿੱਚ ਹੈ। ਇਹ ਵੀ ਮੌਜੂਦਾ ਪਾਕਿਸਤਾਨ ਦੇ ਵਿੱਚ ਹੈ। ਸੰਗਤ ਜੀ, ਪੰਜਾਂ ਪੀਰਾਂ ਵਿੱਚੋਂ ਚੌਥੇ ਪੀਰ ਸੀ ਸ਼ਾਹਬਾਜ਼ ਕਲੰਦਰ, ਜਿਨ੍ਹਾਂ ਨੂੰ ਲਾਲ ਸ਼ਾਹਬਾਜ਼ ਕਲੰਦਰ ਵੀ ਕਿਹਾ ਜਾਂਦਾ ਹੈ ਅਤੇ ਇਹਨਾਂ ਤੋਂ ਕਲੰਦਰੀ ਸਿਲਸਿਲਾ ਸ਼ੁਰੂ ਹੋਇਆ ਸੀ। ਸੰਗਤ ਜੀ, ਇਹਨਾਂ ਦਾ ਜਨਮ 1177 ਈਸਵੀ ਵਿੱਚ ਹੋਇਆ ਸੀ ਅਤੇ ਇਹਨਾਂ ਨੇ 1274 ਵਿੱਚ ਦੁਨੀਆ ਤੋਂ ਪਰਦਾ ਫਰਮਾਇਆ ਸੀ। ਸੰਗਤ ਜੀ, ਇਹਨਾਂ ਦਾ ਅਸਲ ਦਰਬਾਰ ਸੇਵਨ ਸ਼ਰੀਫ, ਪਾਕਿਸਤਾਨ ਦੇ ਵਿੱਚ ਹੈ।
ਸੰਗਤ ਜੀ, ਹੁਣ ਅਸੀਂ ਗੱਲ ਕਰਾਂਗੇ ਪੰਜਾਂ ਪੀਰਾਂ ਵਿੱਚੋਂ ਪੰਜਵੇਂ ਪੀਰ ਦੀ। ਸੰਗਤ ਜੀ, ਜੇ ਤੁਸੀਂ ਵੀਡੀਓ ਦੇਖਦੇ ਹੋਏ ਇੱਥੋਂ ਤੱਕ ਪਹੁੰਚ ਗਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਸੰਗਤ ਜੀ, ਪੰਜਵੇਂ ਪੀਰ ਹਜ਼ਰਤ ਸੈਯਦ ਜਲਾਲੁਦੀਨ ਬੁਖਾਰੀ ਹੋਏ ਹਨ। ਸੰਗਤ ਜੀ, ਇਹਨਾਂ ਦਾ ਜਨਮ 1199 ਈਸਵੀ ਵਿੱਚ ਹੋਇਆ ਅਤੇ ਇਹ 1291 ਵਿੱਚ ਦੁਨੀਆ ਤੋਂ ਪਰਦਾ ਕਰ ਗਏ ਸੀ। ਸੰਗਤ ਜੀ, ਇਹਨਾਂ ਦਾ ਅਸਲ ਦਰਬਾਰ ਉੱਚ ਸ਼ਰੀਫ ਦੇ ਵਿੱਚ ਹੈ, ਜੋ ਕਿ ਮੌਜੂਦਾ ਪਾਕਿਸਤਾਨ ਦੇ ਵਿੱਚ ਹੈ। ਸੰਗਤ ਜੀ, ਇਹ ਸੀ ਪੰਜ ਪੀਰ ਜਿਨ੍ਹਾਂ ਦਾ ਰੁਤਬਾ ਅੱਲਾ ਦੇ ਮਹਿਬੂਬਾ ਵਿੱਚ ਬਹੁਤ ਹੀ ਆਲਾ ਹੈ। ਸੰਗਤ ਜੀ, ਪੰਜਾਂ ਪੀਰਾਂ ਬਾਰੇ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ, ਤਾਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇਗੀ। ਤਾਂ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਸੰਗਤ ਜੀ, ਜੇ ਤੁਹਾਡਾ ਕੋਈ ਸਵਾਲ ਹੋਵੇ ਤਾਂ ਤੁਸੀਂ ਕਮੈਂਟ ਵਿੱਚ ਜ਼ਰੂਰ ਲਿਖਿਓ, ਨਹੀਂ ਤਾਂ ਜੈ ਪੀਰਾਂ ਦੀ ਲਿਖ ਕੇ ਜ਼ਰੂਰ ਜਾਇਓ। ਅਸੀਂ ਤੁਹਾਡਾ ਤਹਿ ਦਿਲੋਂ ਸਵਾਗਤ ਕਰਾਂਗੇ। ਤਦ ਤੱਕ ਲਈ ਰੱਬ ਰੱਖਾ, ਰੱਬ ਰੱਖਾ, ਰੱਬ ਰੱਖਾ।